ਜਦੋਂ ਸ਼ਿਵਾ ਸ਼ਿਵਾ ਗਾਣਾ ਤੁਹਾਡਾ ਆਇਆ, ਉਦੋਂ ਵੀ ਕੋਈ ਸਵਾਲ ਮਾੜੇ ਮੋਟੇ ਉੱਠੇ ਸੀ?
ਹਾਂ, ਦੇਖੋ ਮੈਂ ਤਾਂ ਹੁਣ ਸ਼ੁਰੂ ਤੋਂ ਹੀ ਇਹੋ ਜਿਹਾ,
ਹੂੰ।
ਹੂੰ ਹੂੰ
ਹੁਣ ਮੈਨੂੰ ਨਹੀਂ ਫਰਕ ਪੈਂਦਾ ਇਸ ਚੀਜ਼ ਨਾਲ। ਦੇਖ ਯਾਰ, ਆਪਣੇ ਪਿੰਡਾਂ 'ਚ ਨਾ ਜਾਣੀ ਇੱਕ ਲਾਲਾ ਜੀ ਦੀ ਦੁਕਾਨ ਹੁੰਦੀ ਹੈ,
ਜੀ।
ਬਿਲਕੁਲ।
ਹਨਾ, ਸੇਠ ਜੀ, ਬਾਬੂ ਜੀ, ਸਾਰੇ ਪਿੰਡ ਦੀ ਵਹੀ ਲਾਲਾ ਜੀ ਕੋਲੇ ਹੁੰਦੀ ਹੈ।
ਲਾਲੇ ਦੀ ਹੱਟੀ, ਹਾਂ ਬਾਬੂ ਜੀ। ਹੂੰ ਹੂੰ
ਹੈ ਉਹਦੀ ਆਈ ਹੈ, ਇਹਦੀ ਆਈ ਹੈ, ਇਹਦੀ ਆਈ ਹੈ, ਇਹਦੀ ਆਈ ਹੈ।
ਹੂੰ
ਮਰਨ ਹੀ ਮਰ ਜੂਗਾ ਸੇਠ, ਪਰ ਇੱਕ ਦੀ ਦੂਜੇ ਕੋਲੇ ਨਹੀਂ ਕਰੂਗਾ, ਹਨਾ।
ਬਿਲਕੁਲ। ਬਿਲਕੁਲ।
ਪੰਡਤਾਂ ਦੇ ਲਾਣੀ ਸੀ, ਹਿੰਦੂ ਪਰਿਵਾਰਾਂ 'ਚੋਂ ਹੀ ਸੀ,
ਹੂੰ ਹੂੰ
ਸਾਰੀ ਉਮਰ ਦਾ ਕਨੈਕਸ਼ਨ ਸੀ ਸਾਡਾ ਉਹਦੇ ਨਾਲ
ਸਹੀ ਹੈ
ਬਿਲਕੁਲ।
ਹੈ। ਪ੍ਰੋਬਲਮ ਕਿੱਥੇ ਰਹਿ ਗਈ ਹੈ?
ਹੂੰ
ਜੇ ਮੰਨ ਲਓ ਮੈਂ ਸਿੱਖ ਦੇ ਘਰੇ ਜੰਮ ਪਿਆ ਇਸ ਵਾਰੀ, ਤੇ ਯਾਰ ਕੋਈ ਗਲਤੀ ਹੋ ਗਈ ਮੈਥੋਂ
ਜੀ।
ਹੂੰ
ਕੋਈ ਗੱਲ ਨਹੀਂ,
ਹੈ?
ਹੂੰ ਬਿਲਕੁਲ।
ਕੋਈ ਗਲਤੀ ਥੋੜ੍ਹੇ ਹੋ ਗਈ ਯਾਰ ਹੈ। ਇਹ ਇਹ ਸਾਡਾ ਇਹ ਜਿਹੜੇ ਬ੍ਰਾਹਮਣ ਲਾਣੇ ਆ ਸਾਡੇ, ਇਹ ਵੀ ਸਾਡੇ ਆਪਣੇ ਨੇ, ਮੁਸਲਮਾਨ ਲਾਣਾ ਇਹ ਵੀ ਸਾਡੇ ਆਪਣੇ ਨੇ ਯਾਰ,
ਬਿਲਕੁਲ।
ਆਪਣੇ ਨੇ।
ਬਿਲਕੁਲ।
ਹਨਾ। ਉਹ ਉਦਾਹਰਨਾਂ ਮੈਂ ਅਕਸਰ ਸੁਣਾਉਣਾ ਨਾ, ਮੈਂ ਕਿਹਾ ਜੇ ਮੰਨ ਲਾ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਨਾ, ਖਾਟ ਮੀਟ ਹੁੰਦੀ, ਤਾਂ ਮਹਾਰਾਜ ਕਿਉਂ ਸਾਦੇ ਸਾਈ ਮੀਆਂ ਮੀਰ ਨੂੰ ਕਿਆ ਫਕੀਰਾ ਤੇ ਹਰਿਮੰਦਰ ਸਾਹਿਬ ਦੀ ਨਿਆਂ ਰੱਖ।
ਹੂੰ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜੇ ਕੋਈ ਕੋਈ ਮੰਦਰ ਵਾਲਿਆਂ ਨਾਲ ਰੌਲਾ ਹੁੰਦਾ, ਬ੍ਰਾਹਮਣਾਂ ਨਾਲ ਰੌਲਾ ਹੁੰਦਾ, thank you brother, thank you, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਸੀ ਲੱਗੀ ਚਾਹ? ਹੂੰ ਬਿਲਕੁਲ।
ਜੇ ਕੋਈ ਬ੍ਰਾਹਮਣਾਂ ਨਾਲ ਸਾਡਾ ਰੌਲਾ ਹੁੰਦਾ ਤਾਂ ਨੌਵੇਂ ਪਾਤਸ਼ਾਹ ਕਿਉਂ ਤੁਰਦੇ ਆ?
ਕਿਉਂ ਤੁਰਦੇ?
ਹੈ ਦਿੱਲੀ ਜਾਂਦੇ ਆ, ਚਾਂਦਨੀ ਚੌਂਕ ਹੈ, ਉੱਥੇ ਮਾਣ ਨਾਲ ਕਹੀਦਾ ਐਜ਼ ਅ ਸਿੱਖ ਕਿ ਯਾਰ ਕਿ ਨੌਵੇਂ ਪਾਤਸ਼ਾਹ ਸਾਡਾ ਪਿਓ ਯਾਰ ਹੈ, ਤੇ ਉਹਨਾਂ ਨੇ ਤਾਂ ਕੋਈ ਰਾਗ ਦਵੈਤ ਰੱਖੀ ਨਹੀਂ।
ਹੂੰ ਹੂੰ
ਤੇ ਉਦੋਂ ਬਾਅਦ ਹੁਣ ਹੁਣ ਅਸੀਂ ਪੰਜਾਬ ਵਾਲੇ ਇਹੋ ਜਿਹੀਆਂ ਕਿਹੜੀਆਂ ਉਦਾਹਰਨਾਂ ਮੰਗਦੇ ਆ ਜਿਨ੍ਹਾਂ ਤੋਂ ਸਾਨੂੰ ਯਕੀਨ ਹੋ ਜੇ ਵੀ ਅਸੀਂ ਸਾਰੇ ਇੱਕ ਹੀ ਆ, ਵੀ
ਹੂੰ ਹੂੰ
ਹੂੰ
ਸਾਡੇ ਗੁਰੂਆਂ ਦਾ ਬਹੁਤ ਪਿਆਰ ਸੀ ਆਪਸ ਦੇ ਵਿੱਚ ਸਭ ਦਾ, ਪੀਰਾਂ ਫਕੀਰਾਂ ਨਾਲ। ਫਤਿਹਗੜ੍ਹ ਸਾਹਿਬ ਜਾਓ ਯਾਰ, ਕਿੰਨੇ ਮੌਲਵੀ ਸਾਹਿਬਾਨ ਨੇ ਉੱਥੇ ਹੈ, ਤੇ ਅਸੀਂ ਐਵੇਂ ਜਾਣੀ ਸਾਰਿਆਂ ਨੂੰ ਇੱਕੋ ਉਹਦੇ ਘੇਰੇ 'ਚ ਹੀ ਲੈ ਲੈਂਦੇ ਆ।
ਹੂੰ ਬਿਲਕੁਲ।
ਹੂੰ
ਹੂੰ
ਖੁੱਲ੍ਹ ਕੇ ਬੋਲੋ ਯਾਰ, ਕਿਤੇ ਨਹੀਂ ਤੁਹਾਡਾ ਸਿੱਖ ਗਵਾਚਦਾ। ਬਾਹਾ ਇੱਕ ਮਰਿਆਦਾ ਜ਼ਰੂਰ ਹੁੰਦੀ ਹੈ ਇੱਕ,
ਹੂੰ
ਹੂੰ
ਹਨਾ, ਕਿ ਕਿ ਜੇ ਮੈਂ ਮੇਰੇ ਸਿਰ ਤੇ ਦਸਤਾਰ ਹੈ, ਪੱਗ ਹੈ, ਤਾਂ ਮੈਨੂੰ ਪਤਾ ਹੈ ਕਿ ਇਹਦੀ ਵੈਲਿਊ ਕੀ ਹੈ,
ਹੂੰ
ਹੂੰ ਹੂੰ
ਹਨਾ, ਮੇਰੇ ਫਰਜ਼ ਕੀ ਨੇ। ਥਾਂ ਥਾਂ ਤੇ ਮੱਥੇ ਟੇਕਦਾ ਮੈਂ ਚੰਗਾ ਨਹੀਂ ਲੱਗਦਾ, ਹਨਾ।
ਹੂੰ
ਪਰ ਜੇ ਕੋਈ ਵੱਡੀ ਉਮਰ ਦਾ ਵੈਸੇ ਮੈਨੂੰ ਕੋਈ ਬਜ਼ੁਰਗ ਮਿਲਦਾ, ਮੈਂ ਪੈਰੀ ਹੱਥ ਲਾ ਦੂੰਗਾ।
ਹੂੰ
ਪੈਰੀ ਹੱਥ ਲਾਉਣਾ ਤੇ ਸਿਰ ਝੁਕਾਉਣਾ ਦੋਨਾਂ 'ਚ ਫਰਕ ਹੈ, ਫਰਕ ਹੈ ਦੋਵਾਂ 'ਚ, ਹਨਾ।
ਫਰਕ ਫਰਕ ਹੈ।
ਹੂੰ
ਤੇ ਸ਼ਿਵਾ ਗਾ ਕੇ ਵੀ ਮੈਨੂੰ ਉਨਾ ਹੀ ਚੰਗਾ ਲੱਗਿਆ ਸੀ।
ਹੂੰ
ਇੱਦਾਂ ਹੁਣ ਮੈਂ ਕ੍ਰਿਸ਼ਨ ਭਗਵਾਨ ਦੀ ਫਿਲਾਸਫੀ ਤੇ ਕੰਮ ਕਰ ਰਿਹਾ, ਜਗਨਨਾਥ ਜੀ ਤੇ, ਉਹ ਤੇ ਮੈਂ ਕੁਛ ਸਟੱਡੀ ਕਰ ਰਿਹਾ, ਉਹ ਤੇ ਵੀ ਅਸੀਂ ਕੁਛ ਕੁਛ ਕਰ ਰਹੇ ਹਾਂ।
ਹੂੰ
ਫਜ਼ਰ ਦੀ ਨਮਾਜ਼ ਪੜ੍ਹ ਰਿਹਾ ਮੈਂ ਹੁਣ, ਆਹ ਇੱਕ ਆਉਣ ਵਾਲੀ ਐਲਬਮ ਕਰ ਰਿਹਾ ਮੈਂ, ਉਹਦੇ ਵਿੱਚ ਫਜ਼ਰ ਦੀ ਨਮਾਜ਼ ਪੜ੍ਹੀ ਹੈ ਮੈਂ।
ਹੂੰ ਹੂੰ ਹੂੰ
ਉਹ ਯਾਰ ਪ੍ਰੇਮ ਦੇ ਸੌਦੇ ਆ ਇਹ, ਇਹ ਇਹ
ਸੌਦੇ।
ਹਾਂ
ਪ੍ਰੇਮ ਦੇ ਸੌਦੇ ਆ, ਇਹ ਲੜਨ ਭਿੜਨ ਵਾਲੇ ਸੌਦੇ ਥੋੜ੍ਹੀ ਆ ਵੀ ਵੀ ਜੇ ਤੂੰ ਸਿੱਖ ਦੇ ਘਰੇ ਜੰਮਿਆ ਤਾਂ ਤੂੰ ਆਏਂ ਨਹੀਂ ਕਰਨਾ, ਨਹੀਂ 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 ਬਾਬਾ ਨਹੀਂ।
ਹੂੰ
ਹਾਂ, ਪਰ ਪਤਾ ਹੋਵੇ ਕਿ ਗੁਰੂ ਮੇਰਾ ਕਹਿੰਦਾ ਕੀ ਹੈ।
ਹੂੰ
ਹੂੰ
ਹਾਂ, ਮੰਦਰ 'ਚ ਜਾ ਕੇ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਹੁਣ ਗੁਰਦੁਆਰੇ 'ਚ ਪਖੰਡ ਥੋੜ੍ਹਾ ਕਿਤੇ,
ਹੂੰ
ਹੂੰ ਬਿਲਕੁਲ।
ਗੁਰਦੁਆਰੇ 'ਚ ਪਖੰਡ ਨਹੀਂ ਕਿਤੇ।
ਹੂੰ
ਸੌ ਕੀ ਕੁਛ ਕਰਦੇ ਹਾਂ ਅਸੀਂ ਅੱਜ ਕੱਲ੍ਹ, ਹਨਾ।
ਹੂੰ
ਅਸੀਂ ਅੱਜ ਕੱਲ੍ਹ ਜਾਣੀ ਮਾਫ ਕਰਨਾ, ਜਾਣੀ ਕਸ਼ਹਿਰਿਆਂ ਤੱਕ ਨੂੰ ਤਾਂ ਮੱਥੇ ਟੇਕੀ ਜਾਂਦੇ
ਹੂੰ ਬਿਲਕੁਲ।
ਹੂੰ
ਹਾਂ। ਤੇ ਇਹ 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 ਬੰਦਗੀ ਨਾਲ ਕੋਈ ਲੱਗਦੀ ਹੈ,
ਨਾ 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 ਨਾ
ਹੂੰ
ਇਹ ਇਹ ਕਿਹੜੀ ਰਿਸਪੈਕਟ ਹੈ ਬਾਬਾ?
ਨਾ ਨਾ।
ਹੂੰ
ਜਿਸ ਕਿਸੇ ਫਕੀਰ ਦਾ ਉਹ ਬਸਤਰ ਹੈ, ਉਹਦੇ ਵਰਗੇ ਬਣਨ ਦੀ ਕੋਸ਼ਿਸ਼ ਕਰੋ ਨਾ, ਜੇ ਉਹ ਚੰਗੇ ਸੀ, ਜੇ ਉਹ ਬੰਦਗੀ ਕਰਕੇ ਗਏ।
ਬਿਲਕੁਲ। ਹੂੰ
ਕਸ਼ਹਿਰਿਆਂ ਨਾਲ ਮੱਥਾ ਟੇਕ ਕੇ ਕੀ ਹੋ ਜਾਊਗਾ ਬਾਬਾ, ਹਨਾ?
ਹੂੰ
ਅਸੀਂ ਅਸੀਂ ਨਾ ਆਪ ਹੀ ਸੱਚੀ ਆਪ ਦਾ ਲੈਵਲ ਜਾਂ ਬੜਾ ਥੱਲੇ ਸੱਟ ਲਿਆ।
ਬੜਾ ਥੱਲੇ ਸਰ।
ਹੂੰ
ਔਰ ਮੇਰਾ ਦਿਲ ਕਰਦਾ ਹੁੰਦਾ ਕਿ ਕਿਤੇ ਬੈਠ ਕੇ ਐਦਾਂ ਖੁੱਲੀਆਂ ਗੱਲਾਂ ਹੋਣ, ਸਾਰੇ ਇਕੱਠੇ ਬੈਠ ਕੇ ਆਪਦੇ ਪੋਤੜੇ ਫਰੋਲ ਲਈਏ ਕਿ ਸਾਡੇ 'ਚ ਕੀ ਕੀ ਕਮੀਆਂ ਨੇ।
ਹੂੰ ਹੂੰ
ਤੇ ਜੇ ਕਿਸੇ ਗੱਲ ਦਾ ਨਹੀਂ ਪਤਾ, ਸਾਡੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਹੈ, ਸਾਡੇ ਕੋਲ ਤਾਂ ਕੱਲੀ ਕੱਲੀ ਗੱਲ ਪਈ ਹੈ ਉਹ 'ਚ।
ਹੂੰ ਬਿਲਕੁਲ।
ਦੁਨੀਆ ਨਾਸਾ ਵਾਲੇ ਜਦੋਂ ਸਤਾਰਵੀਂ ਮੰਜ਼ਲ ਤੇ ਮਹਾਰਾਜ ਪ੍ਰਕਾਸ਼ ਕਰਕੇ ਆਪਦੀਆਂ ਖੋਜਾਂ 'ਚ ਮਹਾਰਾਜ ਤੋਂ ਸਿੱਖ ਸਕਦੇ ਆ ਕਿ ਮਹਾਰਾਜ ਦੱਸੋ ਇੱਥੇ ਅਸੀਂ ਸਟਕ ਹੋ ਗਏ, ਉਹਨਾਂ ਨੂੰ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੱਸ ਰਹੇ ਜਦੋਂ ਵੀ ਇੱਥੇ ਆਹ ਕਰ ਲਓ।
ਹੂੰ।
ਤੇ ਤੇ ਸਾਡੇ ਤਾਂ ਯਾਰ ਘਰੇ ਆ।